ਉਦੀ ਪਾਲਣਾ ਕੀਤੀ ਜਾ ਰਹੀ ਬਸ ਮੈਂ ਤਾਂ ਵੱਧ ਕੀ ਅਗਰ ਬਾਤ ਕੀਤੀ ਜਾਏ ਮੰਤਰੀ ਨੂੰ ਇਹ ਬੋਲ ਰਿਹਾ ਹੈ ਕਿ ਜੋ ਗ੍ਰਹਿ ਮੰਤਰੀ ਹੈ ਦੇਸ਼ ਦੇ ਮਸਲੇ ਉਹ ਤਾਂ ਗੜੀ ਮਾਰ ਰਹੇ ਹੈ ਪਰ ਹੁਣ ਤੇ ਚਲ ਇਹ ਜਵਾਬ ਉਹਨਾਂ ਕੋਲੋਂ ਲਵਦਾ ਮੈਂ ਕਿਉਂ ਦੇਣਾ ਕਿਸੇ ਦਾ ਜਵਾਬ ਅਗਰ ਬਾਤ ਕੀਤੀ ਜਾਏ ਮੀਤੀਆ ਗ੍ਰਿਫਤਾਰੀ ਨੂੰ ਤੁਸੀਂ ਕਿਵੇਂ ਦੇਖਦੇ ਹੋ ਦੇਖੋ ਗ੍ਰਿਫਤਾਰੀ ਕੀਤੀ ਹੈ ਜੇ ਕੋਈ ਦੋਸ਼ੀ ਹੈ ਤੇ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ ਤੇ ਜੇ ਰੰਜਿਸ਼ ਹੈ ਤਾਂ ਕੇਵਲ ਤੇ ਕੇਵਲ ਉਹਨੂੰ ਕਹਿੰਦੇ ਵਿਰੋਧਤਾ ਕਰਕੇ ਕਰਨੀ ਹੈ ਫਿਰ ਮਾਰੀ مہان جتنی جی خون وی ہوئی ہے سینے اس سوڈے بزرگ نے پائے گئے ਔਰ ਇਹਦੇ ਇਹਨੂੰ ਸਿੱਖ ਪਾਰਲੀਮੈਂਟ ਕਹਿੰਦੇ ਆ ਸਿੱਖ ਪਾਰਲੀਮੈਂਟ ਦਾ ਫਰਜ ਬੰਦਾ ਹੈ ਕਿ ਜੇ ਕਿਤੇ ਕੌਮ ਦੇ ਵਿੱਚ ਕੋਈ ਦੁਬਦਾ ਪੈ ਜੇ ਜੇ ਕੋਈ ਪੰਥਕ ਮਸਲੇ ਆਉਣ ਤੇ ਉਹ ਸਿਰ ਜੋੜ ਕੇ ਬੈਠ ਕੇ ਤਾਂ ਉਹਦਾ ਹੱਲ ਕੱਢਣ ਪਿਛਲੇ ਸਮੇਂ ਦੇ ਵਿੱਚ 2 ਦਸੰਬਰ ਨੂੰ 2024 ਨੂੰ ਜਿਹੜਾ ਮਸਲੇ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜੋ ਫੈਸਲੇ ਸੁਣਾਏ ਗਏ ਉਹਨਾਂ ਫੈਸਲਿਆਂ ਦੇ ਅਨੁਸਾਰ ਸਾਡੇ ਕੌਮ ਦੇ ਵਿੱਚ ਇੱਕ ਬੜੀ ਰਾਹਤ ਹੋਈ ਸੀ ਬੜਾ ਹੀ ਸੁਖ ਪਿਆ ਸੀਗਾ ਕਿ ਹੁਣ ਜਿਹੜੀ ਪਾਰਟੀ ਐ ਸ਼੍ਰੋਮਣੀ ਅਕਾਲੀ ਦਲ ਵੀ ਇਕੱਠੀ ਹੋ ਜੇਗੀ ਤੇ ਸ਼੍ਰੋਮਣੀ ਗੁਰਦਾਰਾ ਪ੍ਰੰਧਕ ਕਮੇਟੀ ਜਿਹੜੀ ਐ ਉਹਦੀ ਵੀ ਛੇਤੀ ਚੋਣ ਹੋਵੇਗੀ ਤੇ ਅਸੀਂ ਸੁਖ ਦਾ ਸਾਹ ਲਵਾਂਗੇ ਪਰ ਅਫਸੋਸ ਹੈ ਕਿ ਉਹਨਾਂ ਫੈਸਲਿਆਂ ਤੋਂ ਬਾਅਦ ਪ੍ਰਧਾਨ ਸ਼੍ਰੋਮਣੀ ਗੁਰਦਾਰਾ ਪ੍ਰੰਧਕ ਕਮੇਟੀ ਦੇ ਪ੍ਰਧਾਨ ਜੀ ਅਸਤੀਫਾ ਦੇ ਗਏ ਤੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਨੇ ਉਸ ਨੂੰ ਚੈਲੰਜ ਕਰ ਦਿੱਤਾ ਸ਼੍ਰੀ ਅਕਾਲਤਾਬ ਸਾਹਿਬ ਜੀ ਦੀ ਮਾਨ ਮਰਿਆਦਾ ਨੂੰ ਠੇਸ ਲੱਗੀ ਸਿਧਾਂਤਿਕ ਤੌਰ ਦੇ ਉੱਤੇ ਬਹੁਤ ਵੱਡਾ ਨੁਕਸਾਨ ਹੋਇਆ ਸੋ ਉਹ ਸਾਰੀਆਂ ਗੱਲਾਂ ਜਿਹੜੀਆਂ ਸੀ ਉਸ ਤੋਂ ਬਾਅਦ ਐਸੀਆਂ ਘਟਨਾਵਾਂ ਹੋਈਆਂ ਕਿ ਸਾਡੇ ਸਿੰਘ ਸਾਹਿਬਾਨਾਂ ਨੂੰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਜੀ ਦੀ ਗੈਰ ਹਾਜ਼ਰੀ ਦੇ ਵਿੱਚ ਸੀਨੀਅਰ ਮਿਤ ਪ੍ਰਧਾਨ ਜੀ ਅਗਵਾਈ ਵਿੱਚ ਉਹਨਾਂ ਨੂੰ ਬਿਨਾਂ ਨਿਯਮਾਂ ਤੋਂ ਗੈਰ ਸਦਾਂਤਿਕ ਢੰਗ ਦੇ ਨਾਲ ਬੇਨਿਜ਼ਮੀਆਂ ਕਰਦਿਆਂ ਹੋਇਆਂ ਸਿੰਘ ਸਾਹਿਬਾਨਾਂ ਨੂੰ ਫਾਰਕ ਕਰ ਦਿੱਤਾ ਔਰ ਇੱਥੋਂ ਤੱਕ ਕਿ ਅਸ਼ਲੀਲ ਪਾਸ਼ਾ ਬੋਲ ਕੇ ਮੰਦ ਪਾ ਗਈ ਜਿਹੜੀ ਘਟਨਾ ਹੋਈ ਕਿ ਉਹਨਾਂ ਨੂੰ ਬਹੁਤ ਹੀ ਕਿਰਦਾਰਕੁਸ਼ੀ ਕੀਤੀ ਗਈ ਜਿਹਦੇ ਨਾਲ ਅਸੀਂ ਸਾਰਿਆਂ ਨੇ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਨੇ 42 ਮੈਂਬਰਾਂ ਨੇ ਲਿਖ ਕੇ ਮਤਾਨਦਾ ਸੀ ਕਿ ਇਹਦਾ ਸਾਰਾ ਜਿਹੜਾ ਇੱਥੇ ਡਿਸਕਸ ਕੀਤਾ ਜਾਵੇ ਵਿਚਾਰ ਚਰਚਾ ਕੀਤੀ ਜਾਵੇ ਤੇ ਜਿਹੜੇ ਮਤੇ ਗੈਰ ਨਿਜਮ ਹੋਏ ਬੇਨਿਜਮੀਆਂ ਨਾ ਹੋਏ ਆ ਉਹਨਾਂ ਨੂੰ ਰੱਦ ਕੀਤੇ ਜਾਣ ਉਹ ਮੰਨਣ ਦੀ ਬਜਾਏ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ ਸਗਾ ਸਾਨੂੰ ਜਲੀਲ ਕੀਤਾ ਉੱਥੇ ਕੋਈ ਮੰਨਿਆ ਨਹੀਂ ਗਿਆ ਅਸੀਂ ਮੰਗ ਕੀਤੀ ਸੀ ਵੀ ਇਹਨੂੰ ਵਿਚਾਰਿਆ ਜਾਵੇ ਫਿਰ ਕਿਉਂਕਿ ਸਾਡੇ ਨਿਯਮਾਂ ਵਿੱਚ ਹੈ ਐਕਟ ਵਿੱਚ ਲਿਖਿਆ ਹੋਇਆ ਕਿ ਜੇ ਤੁਹਾਡਾ ਕੋਈ ਮਸਲਾ ਵਿਚਾਰਨਾ ਹੋਵੇ ਤੇ ਵਿਸ਼ੇਸ਼ اجلاس ਬੁਲਾਇਆ ਜਾ ਸਕਦਾ ਹੈ ਜਨਰਲ اجلاس ਹੁਣ ਵਿਸ਼ੇਸ਼ ਜਨਰਲ اجلاس ਬੁਲਾਉਣ ਵਾਸਤੇ 3 ਮਹੀਨੇ ਚਾਹੀਦੇ ਸੀਗੇ ਕਿਉਂਕਿ ਜਨਰਲ اجلاس ਜਿਹੜਾ ਇੱਕ ਵਾਰੀ ਹੋ ਜੇ ਉਹ ਤੋਂ 3 ਮਹੀਨੇ ਤੋਂ ਪਹਿਲਾਂ ਨਹੀਂ ਬੁਲਾਇਆ ਜਾ ਸਕਦਾ ਉਹਨੂੰ ਦੇਖਦਿਆਂ ਹੋਇਆ ਅਸੀਂ ਅੱਜ ਸਾਰੇ ਇਕੱਠੇ ਹੋਏ ਆ ਕਿਉਂਕਿ ਉਹ ਮਸਲੇ ਆ ਤੇ ਬਾਅਦ ਹੋਰ ਮਸਲੇ ਪੈਦਾ ਹੋ ਗਏ ਐਸ ਵੇਲੇ ਤਖਤਾਂ ਦੇ ਜਥੇਦਾਰਾਂ ਵਿੱਚ ਵੀ ਆਪਸ ਵਿੱਚ ਕਲੇਸ਼ ਸ਼ੁਰੂ ਹੋ ਗਿਆ ਹੈ ਔਰ ਬੇਨਿਜ਼ਮੀ ਅੱਜ ਵੀ ਹੋ ਰਹੀ ਹੈ ਮर्याਦਾ ਦਾ ਨੁਕਸਾਨ ਹੋ ਰਿਹਾ ਜਿਹਨ ਨਾਲ ਸਾਡੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਬੋਚਤਾ ਨੂੰ ਢਾਹ ਲਾ ਰਹੀ ਸੋ ਉਹਨੂੰ ਬਚਾਉਣ ਦੀ ਖਾਤਰ ਜਿਹੜਾ ਤਾਰੋ ਤਾਰ ਹੋ ਰਿਹਾ ਹੈ ਤਾਰ ਤਾਰ ਹੋ ਰਿਹਾ ਹੈ ਉਹਨੂੰ ਇਕਤਾ ਵਿੱਚ ਲਿਆਉਣ ਲਈ ਇੱਕ ਸੁਰਤਾ ਵਿੱਚ ਲਿਆਉਣ ਲਈ ਅਸੀਂ ਬੇਨਤੀ ਕਰਨ ਵਾਸਤੇ ਅੱਜ ਇਕੱਠੇ ਹੋਏ ਆ ਮੈਂਬਰ ਕਿ ਸਾਡੇ ਐਕਟ ਵਿੱਚ ਲਿਖਿਆ ਹੋਇਆ ਕਿ 10 ਮੈਂਬਰ ਕੋਈ ਵੀ ਬੇਨਤੀ ਕਰਕੇ ਉਹ ਜਨਰਲ ਇਜਲਾਸ ਦੀ ਬੁਲਾਉਣ ਲਈ ਫਰਿਆਦ ਕਰ ਸਕਦਾ ਹੈ ਸੋ 30 ਮੈਂਬਰਾਂ ਦਾ ਹਾਜ਼ਰ ਹੋਣਾ ਬਹੁਤ ਜ਼ਰੂਰੀ ਹੈ ਅਸੀਂ ਕਿਉਂਕਿ 42 ਮੈਂਬਰਾਂ ਲੈ ਕੇ ਦਿੱਤਾ ਸੀਗਾ ਅਸੀਂ ਹੁਣ ਅੱਜ ਬੇਨਤੀ ਕੀਤੀ ਹੈ ਕਿ ਜਨਰਲ ਇਜਲਾਸ ਜਿਹੜਾ ਵਿਸ਼ੇਸ਼ ਸੱਦਿਆ ਜਾਵੇ ਤਾਂ ਜੋ ਵਿਸ਼ੇਸ਼ ਜਨਰਲ ਇਜਲਾਸ ਦੇ ਵਿੱਚ ਇਹ ਸੰਵਾਲ ਜਿਹੜਾ ਕੀਤਾ ਜਾ ਸਕੇ ਤੇ ਕੌਮ ਨੂੰ ਇੱਕ ਸੁਰਤਾ ਵਿੱਚ ਲਿਆਉਣ ਲਈ ਜੋ ਤਾਰ-ਤਾਰ ਹੁੰਦੀ ਪਈ ਸਾਡੀਆਂ ਮਰਿਆਦਾਂ ਨੇ ਉਹਨੂੰ ਠੀਕ ਕੀਤਾ ਜਾਵੇ ਤੇ ਉਹ ਉਹਦੇ ਵਾਸਤੇ ਅਸੀਂ ਸਪੈਸ਼ਲ ਵਿਸ਼ੇਸ਼ اجلاس ਪਹਿਲਾਂ ਵੀ ਕਈ ਵਾਰੀ ਬਣਾਇਆ ਗਿਆ ਸ਼੍ਰੋਮਣੀ ਕਮੇਟੀ ਜਦੋਂ ਟੁੱਟੀ ਸੀ ਜਦੋਂ ਹਰਿਆਣਾ ਕਮੇਟੀ ਬਣੀ ਉਦੋਂ ਵੀ ਵਿਸ਼ੇਸ਼ اجلاس ਬੁਲਾਇਆ ਗਿਆ ਜਦੋਂ ਪੰਜਾਬ ਸਰਕਾਰ ਨੇ ਇੱਕ ਬੇਨਿਸਮੀ ਕੀਤੀ ਸੀ ਉਸ ਵੇਲੇ ਵੀ ਗੁਰਬਾਨੀ ਦੇ ਸਬੰਧ ਵਿੱਚ ਉਸ ਵੇਲੇ ਵੀ ਵਿਸ਼ੇਸ਼ اجلاس ਬੁਲਾਏ ਬਹੁਤ ਵਾਰੀ ਵਿਸ਼ੇਸ਼ اجلاس ਹੋਏ ਹੈ ਸੋ ਇਸ ਕਰਕੇ ਮੈਂ ਸਮਝੀ ਦੀ ਹੈ ਕਿ ਅੱਜ ਦਾ ਸਾਡਾ ਜਿਹੜਾ ਮੇਨ ਮਕਸਦ ਹੈਗਾ ਉਹ ਇਹ ਸੀਗਾ ਕਿ ਵਿਸ਼ੇਸ਼ اجلاس ਜਨਰਲ اجلاس ਜਿਹੜਾ ਉਹ ਪ੍ਰਧਾਨ ਸਾਹਿਬ ਬੁਲਾਉਣ ਤਾਂ ਜੋ ਅਸੀਂ ਆਪਣੀ ਉੱਥੇ ਕੌਮ ਨੂੰ ਕੋਈ ਨਾ ਕੋਈ ਹੱਲ ਕੱਢ ਕੇ ਦੇ ਸਕੀ ਲੱਗ ਰਿਹਾ ਹੈ ਪਰ ਪਰਿਵਾਰਵਾਦ ਨੂੰ ਲੈ ਕੇ ਅਭੀ ਵੀ ਐਸਜੀਪੀਸੀ ਪਰ ਦਬਾਅ ਹੋਗਾ ਗੱਲ ਇੱਥੇ ਪਰਿਵਾਰਵਾਦ ਦੀ ਨਹੀਂ ਹੈ ਇੱਥੇ ਤੇ ਇਹ ਹੈ ਕਿ ਜੇ ਕੋਈ ਸਿਆਸੀ ਤੌਰ ਤੇ ਦਬਾਅ ਪਾ ਰਿਹਾ ਹੈ ਤੇ

विधानसभा ਦੇ ਵਿੱਚ ਜਦੋਂ ਮੁੱਖ ਮੰਤਰੀ ਜੀ ਬੋਲਦੇ ਐ ਜਾਂ ਕੋਈ ਮੰਤਰੀ ਬੋਲਦੇ ਐ ਜਾਂ ਕੋਈ ਕਾਰਵਾਈ ਹੁੰਦੀ ਐ ਉਹ ਲੱਗਦਾ ਹੀ ਨਹੀਂ ਕਿ ਵਿਧਾਨ ਸਭਾ ਦੀ ਜਿਹੜੀ ਇਹ ਮर्यादा ਉਹਦੀ ਪਾਲਣਾ ਕੀਤੀ ਜਾ ਰਹੀ ਹੈ ਬਸ ਮੇਤ ਤੋਂ ਵੱਧ ਕੀ ਕਰੇ ਅਗਰ ਬਾਤ ਕੀ ਜਾਏ ਮੁੱਖ ਮੰਤਰੀ ਨੂੰ ਇਹ ਬੋਲਿਆ ਕਿ ਜੋ ਗ੍ਰਹਿ ਮੰਤਰੀ ਹੈ ਦੇਸ਼ ਕੇ ਇਲਮਸ਼ਾ ਉਹ ਤੋਂ ਤੜੀ ਪਾਰ ਹੈ ਤਾਂ ਹਮ ਤੇ ਚਲ ਇਹ ਜਵਾਬ ਉਹਨਾਂ ਕੋਲੋਂ ਲਵਦਾ ਮੈਂ ਕਿਉਂ ਦੇਣਾ ਕਿਸੇ ਦਾ ਜਵਾਬ ਅਗਰ ਬਾਤ ਕੀ ਜਾਏ ਮੀਟੀਆਂ ਦੀ ਗ੍ਰਿਫਤਾਰੀ ਕੋ ਲੇਕਰ ਕਿਵੇਂ ਦੇਖਦੇ ਹੋ ਦੇਖੋ ਗ੍ਰਿਫਤਾਰੀ ਕੀਤੀ ਹੈ ਜੇ ਕੋਈ ਦੋਸ਼ੀ ਹੈ ਤੇ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ ਤੇ ਜੇ ਰੰਜਿਸ਼ ਦਾ ਕੇਵਲ ਤੇ ਕੇਵਲ ਉਹਨੂੰ ਕਹਿੰਦੇ ਵਿਰੋਧਤਾ ਕਰਕੇ ਕਰਨੀ ਹੈ ਫਿਰ ਮਾਰੀ ਲੱਗਦਾ ਹੈ ਕਿ ਰੰਜਿਸ਼ ਕੇਹਦੀ ਹਿੰਦਰ ਗ੍ਰਿਫਤਾਰੀ ਪੜੀ ਹੈ ਮੈਂ ਨਹੀਂ ਕਹਿ ਸਕਦਾ